ਉਗਰਾਹਾਂ ਨੇ ਜਵਾਬ ਦੇ ਦਿੱਤਾ, ਬੇ ਬੇਵਿਸ਼ਵਾਸੀ ਕਰਤੀ, ਕਹਿੰਦੇ ਵੀ ਅਰੈਸਟ ਕਰ ਲੈਂਦੇ ਆ।
ਨਹੀਂ ਕਰਦੇ।
ਹਾਲੇ ਕੋਈ ਹਾਲੇ ਕੋਈ
ਲੱਗਦਾ ਕਿ ਗੱਲ ਬੈਠ ਕੇ ਮੁੱਕੇਗੀ।
ਬਲਡੋਜ਼ਰ ਕਿਸਾਨਾਂ ਤੇ ਵੀ ਚਲਾਇਆ, ਬਲਡੋਜ਼ਰ ਇਹਨਾਂ ਨੇ ਘਰਾਂ ਤੇ ਵੀ ਚਲਾਇਆ ਹੋਇਆ। ਅਸੀਂ ਇਹਦੀ ਨਿਖੇਧੀ ਕਰਦੇ ਹੋਏ ਇਹ ਕਹਿਣਾ ਕਿ ਪੰਜਾਬ ਪੁਲਿਸ ਨੂੰ ਕਿੱਥੋਂ ਅਧਿਕਾਰ ਮਿਲ ਗਿਆ ਕਿ ਕਿਸਾਨਾਂ ਦੇ ਧਰਨੇ ਤੇ ਜਾ ਕੇ ਬਲਡੋਜ਼ਰ ਚਲਾ ਦੇ, ਕਿਸੇ ਦੇ ਘਰ ਢਾਹ ਦੇ ਜਾ ਕੇ ਮਤਲਬ ਬਲਡੋਜ਼ਰ ਚਲਾ ਦੇ। ਪੰਜਾਬ ਦੀ ਪੁਲਿਸ ਕੋਲੇ ਕੋਈ ਅਧਿਕਾਰ ਨਹੀਂ ਹੈ ਇਹ। ਜੇ ਅਧਿਕਾਰ ਹੈ ਕਿਸੇ ਦੇ ਘਰ ਢਾਉਣਾ ਤਾਂ ਅਦਾਲਤਾਂ ਦੇ ਕੋਲ ਆ, ਉਹ ਆਰਡਰ ਕਰਦੀਆਂ ਹੁੰਦੀਆਂ ਕਿ ਜਾ ਕੇ ਫਲਾਨਿਆਂ ਦੇ ਘਰ ਢਾਹ ਦਿਓ।
ਬਾਅਦ ਵਿੱਚ ਮੀਟਿੰਗ ਰੱਖੀ ਜਾਊਗੀ ਔਰ ਮੈਨੂੰ ਤਾਂ ਆਪ ਸੁਨੇਹਾ ਆ ਗਿਆ ਸੀ ਵੀ ਉਹ ਕਹਿੰਦੇ ਫੇਰ ਰੱਖ ਲਓ।
ਉਗਰਾਹਾਂ ਨੇ ਜਵਾਬ ਦੇ ਦਿੱਤਾ, ਬੇ ਬੇਵਿਸ਼ਵਾਸੀ ਕਰਤੀ, ਕਹਿੰਦੇ ਵੀ ਅਰੈਸਟ ਕਰ ਲੈਂਦੇ ਆ।
ਨਹੀਂ ਕਰਦੇ।
ਹਾਲੇ ਕੋਈ ਹਾਲੇ ਕੋਈ
ਲੱਗਦਾ ਕਿ ਗੱਲ ਬੈਠ ਕੇ ਮੁੱਕੇਗੀ ਜੀ, ਗੱਲ ਬੈਠ ਕੇ ਮੁੱਕੇਗੀ।
ਗੱਲ ਵੇਖੋ, ਗੱਲਬਾਤ ਗੱਲਬਾਤ ਔਰ ਮੇਰਾ ਹਮੇਸ਼ਾ ਖੁੱਲਾ ਖੁੱਲਾ ਸੱਦਾ ਮੇਰਾ, ਮੈਂ ਕਦੇ ਵੀ ਇਹੋ ਜਿਹੀ ਗੱਲ ਨਹੀਂ ਕਰਦਾ। ਗੱਲਬਾਤ ਰਾਹੀਂ ਹਾਂ ਹੋ ਸਕਦਾ ਬਹੁਤ ਸਾਰੀਆਂ ਗੱਲਾਂ ਦਾ ਉਹਨਾਂ ਦਾ ਤਜਰਬਾ, ਉਹ ਸਿਆਣੇ ਲੋਕ ਆ, ਉਹ ਵੀ ਸਾਨੂੰ ਦੱਸ ਸਕਦੇ ਆ, ਅਸੀਂ ਵੀ।
ਖੁੱਡੀਆਂ ਸਾਹਿਬ, ਇੱਕ ਵਿਵਾਦ ਹੈ ਕਿ ਜਿਹੜੇ ਕਿਸਾਨੀ ਮੰਗਾਂ ਨੇ ਪੰਜਾਬ ਸਰਕਾਰ ਨਾਲ ਰਿਲੇਟਡ ਨਹੀਂ ਤੁਸੀਂ ਕਹਿੰਦੇ, ਉਹ ਕਹਿੰਦੇ ਹੈਗੀਆਂ ਨੇ, ਕਿਸਾਨਾਂ ਨੂੰ ਕਹਿੰਦੇ
ਮੈਂ ਕਹਿੰਦਾ ਵੀ ਕਿਸੇ ਨਾਲ ਵੀ ਰਿਲੇਟਡ ਹੁਣ ਬੈਠ ਕੇ ਇਸ ਗੱਲਬਾਤ ਦਾ ਹੱਲ ਕਰਿਆ ਜਾਊਗਾ। ਮੈਂ ਨਹੀਂ ਕਹਿੰਦਾ ਵੀ ਜੋ ਵੀ ਹੈ
ਅੱਗੇ ਕੋਈ ਸੱਦਾ ਦਿਓਗੇ ਹੁਣ ਕਿਸਾਨਾਂ ਨੂੰ?
ਜ਼ਰੂਰ ਜ਼ਰੂਰ।
ਲੈਟਰ ਆਇਆ, ਉਸ ਮੀਟਿੰਗ ਦੇ ਵਿੱਚ ਅਸੀਂ ਕਦੇ ਵੀ ਭੱਜਦੇ ਨਹੀਂ ਮੀਟਿੰਗਾਂ ਤੋਂ। ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਮਾਹੌਲ ਸਾਜ਼ਗਾਰ ਕਰੋ ਮੀਟਿੰਗਾਂ ਵਾਲਾ। ਤੁਹਾ ਤੁਸੀਂ ਜ਼ਬਰ ਤੇ ਉਤਰੇ ਹੋਏ ਹੋ, ਦਮਨ ਤੇ ਉਤਰੇ ਹੋਏ ਹੋ, ਰੈਡਾਂ ਕਰ ਰਹੇ ਹੋ, ਬੰਦੇ ਜੇਲ੍ਹਾਂ ਦੇ ਵਿੱਚ ਨੇ, ਸਮਾਨ ਮਤਲਬ ਚੋਰੀ ਹੋ ਚੁੱਕਿਆ। ਇਹ ਸਾਰਾ ਜਿਹੜਾ ਮਾਹੌਲ ਆ ਉਹਨੂੰ ਸਾਜ਼ਗਾਰ ਕਰੋ। ਸਾਰੇ ਸਾਥੀਆਂ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾ ਕਰੋ, ਥਾਣਿਆਂ ਦੇ ਵਿੱਚੋਂ ਰਿਹਾ ਕਰੋ, ਸਮਾਨ ਦੀ ਸਾਰੇ ਦੀ ਸਾਰੀ ਬਿਨਾਂ ਸ਼ਰਤ ਵਾਪਸੀ ਕਰੋ। ਜਦੋਂ ਇਹ ਮਾਹੌਲ ਸ਼ਾਂਤ ਹੋਊਗਾ ਉਦੋਂ ਜੀ ਆਇਆਂ ਕਹਾਂਗੇ। ਜਦੋਂ ਸਰਕਾਰ ਦਾ ਲੈਟਰ ਆਊਗਾ ਅਸੀਂ ਉਹ ਮੀਟਿੰਗ ਉਦੋਂ ਕਰਾਂਗੇ। ਹੁਣ ਹਾਲਤਾਂ ਮੀਟਿੰਗ ਕਰਨ ਦੀਆਂ ਨਹੀਂ ਹੈ ਅੱਜ ਦੀਆਂ, ਇਸ ਕਰਕੇ ਇਹਨੂੰ ਅਸੀਂ ਸਸਪੈਂਡ ਕਰਦੇ ਹਾਂ। ਇਹਨੂੰ ਫੇਰ ਕਦੇ ਜਦੋਂ ਮਾਹੌਲ ਸ਼ਾਂਤ ਹੋਊਗਾ ਉਦੋਂ ਅਸੀਂ ਵੀ ਮੰਗ ਕਰ ਸਕਦੇ ਹਾਂ ਸਰਕਾਰ ਤੋਂ, ਤੇ ਸਰਕਾਰ ਨੂੰ ਵੀ ਸਾਡਾ ਸੱਦਾ ਕਿ ਸ਼ਾਂਤ ਹੋਏ ਮਾਹੌਲ 'ਚ ਅਸੀਂ ਕਦੇ ਵੀ ਮੀਟਿੰਗ ਤੋਂ ਭੱਜਦੇ ਨਹੀਂ, ਮੀਟਿੰਗ ਉਹ ਕਰਾਂਗੇ। ਹੁਣ ਮਾਹੌਲ ਸ਼ਾਂਤ ਨਹੀਂ ਹੈ।
ਗਿਆ ਉਹ ਐਮਰਜੈਂਸੀ ਦੇ ਵਿੱਚ ਰੱਖੀ ਗਈ, ਜਿਹਦੇ ਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਬਾਰੇ ਬੜੀ ਬਰੀਕੀ ਨਾਲ ਤੇ ਖੁੱਲ੍ਹ ਕੇ ਚਰਚਾ ਕੀਤੀ ਗਈ ਆ। ਇਸ ਮੀਟਿੰਗ ਦੀ ਪ੍ਰਧਾਨਗੀ ਅੱਜ ਸਰਦਾਰ ਬੂਟਾ ਸਿੰਘ ਬੁਰਜਗਿੱਲ, ਸਰਦਾਰ ਹਰਵਿੰਦਰ ਸਿੰਘ ਲੱਖੋਵਾਲ ਜੀ ਤੇ ਮੈਂ ਮੁਕੇਸ਼ ਚੰਦਰ ਸ਼ਰਮਾ ਵੱਲੋਂ ਕੀਤੀ ਗਈ ਆ। ਨਾਲ ਸਾਡੇ ਜਿੱਦਾਂ ਕਾਦੀਆਂ ਸਾਹਿਬ, ਡਾਕਟਰ ਦਰਸ਼ਨਪਾਲ ਜੀ, ਇੱਧਰ ਰਵਿੰਦਰ ਪਟਿਆਲਾ ਜੀ, ਜੰਗਵੀਰ ਜੀ, ਰੁਲਦੂ ਸਿੰਘ ਮਾਨਸਾ ਜੀ, ਇਹ ਜਗਮੋਹਨ ਜੀ, ਡਾਕਟਰ ਸਤਨਾਮ ਸਿੰਘ ਅਜਨਾਲਾ ਜੀ, ਸਾਰੇ ਸੀਨੀਅਰ ਆਗੂ ਜਿਹੜੇ ਆ ਪਹੁੰਚੇ ਆ। ਇਹਦੇ ਦੇ ਵਿੱਚ ਜੋ ਜੋ ਫੈਸਲੇ ਲਏ ਗਏ, ਮੈਂ ਬੇਨਤੀ ਕਰੂੰਗਾ ਸਰਦਾਰ ਬੂਟਾ ਸਿੰਘ ਬੁਰਜਗਿੱਲ ਜੀ ਨੂੰ, ਉਹ ਜਿਹੜਾ ਬਰੀਕੀ ਨਾਲ ਤੁਹਾਨੂੰ ਜਿਹੜਾ ਉਹਦੇ ਬਾਰੇ ਜਾਣਕਾਰੀ ਦੇਣ ਜੀ।
ਸਤਿਕਾਰਯੋਗ ਸਾਥੀਓ, ਮੀਡੀਆ ਵਾਲਿਓ, ਅਸੀਂ ਅੱਜ ਕਈ ਅਹਿਮ ਫੈਸਲੇ ਲਏ ਆ। ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਸਾਨੂੰ ਲੈਟਰ ਆਇਆ ਰਾਤ, ਉਹਦੇ 'ਤੇ ਅਸੀਂ ਖੁੱਲ੍ਹ ਕੇ ਚਰਚਾ ਕੀਤੀ ਆ। ਉਹ ਲੈਟਰ 'ਤੇ ਅਸੀਂ ਇਸ ਸਿੱਟੇ 'ਤੇ ਪਹੁੰਚੇ ਹਾਂ ਕਿ ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ 'ਤੇ ਲੈਟਰ ਆਇਆ ਸਾਨੂੰ, ਜਿਹੜਾ ਕਿ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਕਿ ਸਾਡੇ ਨਾਲ ਤਾਂ ਕੋਈ ਇਹਨਾਂ ਮੰਗਾਂ ਦਾ ਜ਼ਿਕਰ ਹੀ ਨਹੀਂ ਹੈ, ਪਰ ਅੱਜ ਉਹ ਲੈਟਰ ਆਉਣਾ ਤੇ ਮੰਗ ਕਰਨੀ ਸਰਕਾਰ ਨੇ ਕਿ ਅਸੀਂ ਉਹਨਾਂ ਮੰਗਾਂ 'ਤੇ ਤੁਹਾਡੇ ਨਾਲ ਗੱਲ ਕਰਨ ਲਈ ਤਿਆਰ ਹਾਂ। ਅਸੀਂ ਉਹਨੂੰ ਇੱਕ ਵਾਰ ਜਿਹੜਾ ਛੱਬੀ ਤਰੀਕ ਦਾ ਵਿਧਾਨ ਸਭਾ ਵੱਲ ਸਾਡਾ ਮਾਰਚ ਕਰਨ ਦਾ ਫੈਸਲਾ ਕੀਤਾ, ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ, ਉਹਨੂੰ ਅਸੀਂ ਸਸਪੈਂਡ ਕਰਦੇ ਹਾਂ। ਤੇ ਨਾਲ ਹੀ ਜਿਹੜੀ ਲੈਟਰ ਆਇਆ ਉਸ ਮੀਟਿੰਗ ਦੇ ਵਿੱਚ ਅਸੀਂ ਕਦੇ ਵੀ ਭੱਜਦੇ ਨਹੀਂ ਮੀਟਿੰਗਾਂ ਤੋਂ। ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਮਾਹੌਲ ਸਾਜ਼ਗਾਰ ਕਰੋ ਮੀਟਿੰਗਾਂ ਵਾਲਾ। ਤੁਹਾ ਤੁਸੀਂ ਜ਼ਬਰ 'ਤੇ ਉਤਰੇ ਹੋਏ ਹੋ, ਦਮਨ 'ਤੇ ਉਤਰੇ ਹੋਏ ਹੋ, ਰੈਡਾਂ ਕਰ ਰਹੇ ਹੋ, ਬੰਦੇ ਜੇਲ੍ਹਾਂ ਦੇ ਵਿੱਚ ਨੇ, ਸਮਾਨ ਮਤਲਬ ਚੋਰੀ ਹੋ ਚੁੱਕਿਆ। ਇਹ ਸਾਰਾ ਜਿਹੜਾ ਮਾਹੌਲ ਆ ਉਹਨੂੰ ਸਾਜ਼ਗਾਰ ਕਰੋ। ਸਾਰੇ ਸਾਥੀਆਂ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾ ਕਰੋ, ਥਾਣਿਆਂ ਦੇ ਵਿੱਚੋਂ ਰਿਹਾ ਕਰੋ, ਸਮਾਨ ਦੀ ਸਾਰੇ ਦੀ ਸਾਰੀ ਬਿਨਾਂ ਸ਼ਰਤ ਵਾਪਸੀ ਕਰੋ। ਜਦੋਂ ਇਹ ਮਾਹੌਲ ਸ਼ਾਂਤ ਹੋਊਗਾ ਉਦੋਂ ਜੀ ਆਇਆਂ ਕਹਾਂਗੇ। ਜਦੋਂ ਸਰਕਾਰ ਦਾ ਲੈਟਰ ਆਊਗਾ ਅਸੀਂ ਉਹ ਮੀਟਿੰਗ ਉਦੋਂ ਕਰਾਂਗੇ। ਹੁਣ ਹਾਲਤਾਂ ਮੀਟਿੰਗ ਕਰਨ ਦੀਆਂ ਨਹੀਂ ਹੈ ਅੱਜ ਦੀਆਂ, ਇਸ ਕਰਕੇ ਇਹਨੂੰ ਅਸੀਂ ਸਸਪੈਂਡ ਕਰਦੇ ਹਾਂ। ਇਹਨੂੰ ਫੇਰ ਕਦੇ ਜਦੋਂ ਮਾਹੌਲ ਸ਼ਾਂਤ ਹੋਊਗਾ ਉਦੋਂ ਅਸੀਂ ਵੀ ਮੰਗ ਕਰ ਸਕਦੇ ਹਾਂ ਸਰਕਾਰ ਤੋਂ, ਤੇ ਸਰਕਾਰ ਨੂੰ ਵੀ ਸਾਡਾ ਸੱਦਾ ਕਿ ਸ਼ਾਂਤ ਹੋਏ ਮਾਹੌਲ 'ਚ ਅਸੀਂ ਕਦੇ ਵੀ ਮੀਟਿੰਗ ਤੋਂ ਭੱਜਦੇ ਨਹੀਂ, ਮੀਟਿੰਗ ਉਹ ਕਰਾਂਗੇ। ਹੁਣ ਮਾਹੌਲ ਸ਼ਾਂਤ ਨਹੀਂ ਹੈ। ਦੂਸਰਾ ਅਸੀਂ ਫੈਸਲਾ ਕੀਤਾ ਕਿ ਜਿੰਨਾ ਇਹਨਾਂ ਨੇ ਜ਼ਬਰ ਕੀਤਾ, ਮੀਟਿੰਗ ਬੁਲਾ ਕੇ ਸੈਂਟਰ ਨੇ ਵੀ ਤੇ ਪੰਜਾਬ ਸਰਕਾਰ ਵੀ ਉਹਦੇ ਵਿੱਚ ਸ਼ਾਮਲ ਹੈ, ਤਿੰਨ ਮੰਤਰੀ ਬੈਠੇ ਨੇ, ਮੀਟਿੰਗ ਬੁਲਾ ਕੇ ਮੀਟਿੰਗ ਦੇ ਵਿੱਚ ਸੱਦ ਕੇ ਉਹਨਾਂ ਨੂੰ ਅਰੈਸਟ ਕਰਨਾ ਰਸਤੇ ਦੇ ਵਿੱਚ ਤੇ ਗਾਹਾਂ ਜਾ ਕੇ ਉਹ ਉੱਥੇ ਬਲਡੋਜ਼ਰ ਚਲਾਉਣਾ, ਇਹਦੀ ਅਸੀਂ ਪੁਰਜੋਰ ਨਿਖੇਧੀ ਕਰਦੇ ਹਾਂ। ਤੇ ਸਰਕਾਰ ਨੇ ਵਿਸ਼ਵਾਸਘਾਤ ਕੀਤਾ। ਕੀ ਵਿਸ਼ਵਾਸ ਕਰੀਏ ਕਿ ਜੇ ਅੱਜ ਅਸੀਂ ਮੀਟਿੰਗ 'ਚ ਜਾਂਦੇ ਹਾਂ, ਕੀ ਵਿਸ਼ਵਾਸ ਕਰੀਏ ਕਿ ਸਾਡੇ ਨਾਲ ਅਜਿਹਾ ਨਹੀਂ ਹੋਊਗਾ? ਇਹ ਸਰਕਾਰ ਨੂੰ ਵਿਸ਼ਵਾਸ ਮੁੜ ਬਹਾਲ ਕਰਨਾ ਪੈਣਾ।
ਇਹ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਸਰਕਾਰਾਂ ਨੇ ਜ਼ਬਰ ਕੀਤਾ, ਪਰ ਇਹਨੇ ਇੱਕ ਵਾਰ ਮੋਦੀ ਦੀ ਥਾਂ ਲੈ ਲਈ। ਮੋਦੀ ਨੇ ਇਹ ਕੁਛ ਨਹੀਂ ਸੀ ਕੀਤਾ ਜੋ ਪੰਜਾਬ ਸਰਕਾਰ ਨੇ ਕੀਤਾ। ਇਸ ਦੇ ਖਿਲਾਫ, ਇਸ ਬਲਡੋਜ਼ਰ ਦੀ ਸਿਆਸਤ ਦੇ ਖਿਲਾਫ, ਬਲਡੋਜ਼ਰ ਕਿਸਾਨਾਂ ਤੇ ਵੀ ਚਲਾਇਆ, ਬਲਡੋਜ਼ਰ ਇਹਨਾਂ ਨੇ ਘਰਾਂ ਤੇ ਵੀ ਚਲਾਇਆ ਹੋਇਆ। ਅਸੀਂ ਇਹਦੀ ਨਿਖੇਧੀ ਕਰਦੇ ਹੋਏ ਇਹ ਕਹਿਣਾ ਕਿ ਪੰਜਾਬ ਪੁਲਿਸ ਨੂੰ ਕਿੱਥੋਂ ਅਧਿਕਾਰ ਮਿਲ ਗਿਆ ਕਿ ਕਿਸਾਨਾਂ ਦੇ ਧਰਨੇ ਤੇ ਜਾ ਕੇ ਬਲਡੋਜ਼ਰ ਚਲਾ ਦੇ, ਕਿਸੇ ਦੇ ਘਰ ਢਾਹ ਦੇ ਜਾ ਕੇ ਮਤਲਬ ਬਲਡੋਜ਼ਰ ਚਲਾ ਦੇ। ਪੰਜਾਬ ਦੀ ਪੁਲਿਸ ਕੋਲੇ ਕੋਈ ਅਧਿਕਾਰ ਨਹੀਂ ਹੈ ਇਹ। ਜੇ ਅਧਿਕਾਰ ਹੈ ਕਿਸੇ ਦੇ ਘਰ ਢਾਉਣਾ ਤਾਂ ਅਦਾਲਤਾਂ ਦੇ ਕੋਲ ਆ, ਉਹ ਆਰਡਰ ਕਰਦੀਆਂ ਹੁੰਦੀਆਂ ਕਿ ਜਾ ਕੇ ਫਲਾਨਿਆਂ ਦੇ ਘਰ ਢਾਹ ਦਿਓ। ਅਸੀਂ ਨਸ਼ੇ ਵਾਲਿਆਂ ਦੇ ਪੱਖ ਦੇ ਵਿੱਚ ਨਹੀਂ ਹਾਂ। ਅਸੀਂ ਕਹਿੰਦੇ ਹਾਂ ਕਿ ਜਿਹੜੇ ਨਸ਼ਾ ਤਸਕਰ ਨੇ ਵੱਡੇ, ਉਹਨਾਂ ਨਾਲ ਜੁੜੇ ਹੋਏ ਨੇ ਸਿਆਸਤਦਾਨ, ਉਹਨਾਂ ਨਾਲ ਜੁੜੇ ਹੋਏ ਨਹੀਂ ਪੁਲਿਸ ਦੀ ਵੱਡੀ ਅਫਸਰਸ਼ਾਹੀ, ਜਿਨ੍ਹਾਂ ਤੋਂ ਕਿਤੇ ਉੱਥੇ ਚਿੱਟਾ ਫੜਿਆ ਗਿਆ, ਕਿਤੇ ਉੱਥੇ ਹੈਰੋਇਨ ਫੜੀ ਗਈ, ਉਹਨਾਂ ਤੇ ਇਹ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਮਤਲਬ ਜਿਹੜੇ ਮਜਬੂਰੀ ਬਸ ਚਿੱਟਾ ਖਾਂਦੇ ਨੇ, ਨਸ਼ਾ ਖਾਂਦੇ ਨੇ ਜਾਂ ਮਾੜਾ ਮੋਟਾ ਵੇਚਦੇ ਨੇ, ਉਹ ਵੱਡੇ ਮਗਰਮੱਛਾਂ ਨੂੰ ਉਹਨਾਂ ਦਾ ਜਿਹੜਾ ਗੱਠਜੋੜ ਹੈ ਉਹਨੂੰ ਤੋੜਨਾ ਚਾਹੀਦਾ। ਇਹ ਬਲਡੋਜ਼ਰ ਦੀ ਸਿਆਸਤ ਦਾ ਅਸੀਂ ਵਿਰੋਧ ਕਰਦੇ ਹੋਏ ਅਸੀਂ ਅਠਾਈ ਮਾਰਚ ਨੂੰ ਜ਼ਬਰ ਵਿਰੋਧੀ ਜਿਹੜਾ ਦਿਨ ਹੈ, ਉਹ ਸਾਰੇ ਡੀਸੀਆਂ ਦੇ ਜਾ ਕੇ ਪੰਜਾਬ ਦੇ ਵਿੱਚ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਤਿੰਨ ਵਜੇ ਤੱਕ ਇੱਕੋ ਹੀ ਹੋਊਗਾ। ਜ਼ਬਰ ਵਿਰੋਧੀ ਦਿਵਸ ਦੇ ਵਿੱਚ ਜ਼ਬਰ ਵਿਰੋਧੀ ਜਿਹੜੇ ਮੰਗ ਪੱਤਰ ਆ, ਜਿੱਥੇ ਜਿੱਥੇ ਜ਼ਬਰ ਇਹਨਾਂ ਨੇ ਕੀਤਾ ਉਹਦਾ ਜ਼ਿਕਰ ਕਰਕੇ ਉਹ ਮੰਗ ਪੱਤਰ ਡੀਸੀਆਂ ਨੂੰ ਅਸੀਂ ਸੌਂਪਾਂਗੇ। ਜਦੋਂ ਇਹ ਮਾਹੌਲ ਸਾਜ਼ਗਾਰ ਹੋ ਜਾਊਗਾ, ਉਹ ਕਿਸਾਨ ਸਾਰੇ ਬਾਹਰ ਆ ਜਾਣਗੇ, ਸਮਾਨ ਵਾਪਸ ਹੋ ਜਾਊਗਾ, ਤਾਂ ਉਦੋਂ ਬਾਅਦ ਇਹ ਜਿਹੜੀਆਂ ਮੀਟਿੰਗਾਂ ਦਾ ਦੌਰ ਅਸੀਂ ਸ਼ੁਰੂ ਕਰਾਂਗੇ।
ਲੱਖੋਵਾਲ ਸਾਹਿਬ।
ਜਿਹੜਾ ਸਰਕਾਰ ਨੇ, ਪੰਜਾਬ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ, ਇਸ ਤਰ੍ਹਾਂ ਦੇ ਬੜੇ ਸੰਘਰਸ਼ ਦੇਖੇ ਗਏ ਨੇ, ਬੜੇ ਸੰਘਰਸ਼ ਹੋਏ ਆ, ਹਥਿਆਰਬੰਦ ਸੰਘਰਸ਼ ਵੀ ਦੇਸ਼ ਦੇ ਵਿੱਚ ਹੋਏ ਨੇ। ਉਹਦੇ 'ਚ ਸਰਕਾਰਾਂ ਮੀਟਿੰਗਾਂ ਦਿੰਦੀਆਂ ਹੁੰਦੀਆਂ ਨੇ ਤੇ ਮੀਟਿੰਗਾਂ ਦੇ ਸੇਫ ਲਾਂਘਾ ਦਿੱਤਾ ਜਾਂਦਾ ਤੇ ਸੇਫ ਉੱਥੇ ਉਹਨਾਂ ਨੂੰ ਛੱਡਿਆ ਜਾਂਦਾ। ਪਰ ਇਹਨਾਂ ਨੇ ਆਪਦੇ ਘਰ ਬੁਲਾ ਕੇ ਮੀਟਿੰਗ ਸੱਦ ਕੇ, ਮੀਟਿੰਗ ਦੇ ਵਿੱਚ ਇਹ ਵੀ ਪੁੱਛਿਆ ਗਿਆ ਸੀ ਵੀ ਉੱਥੇ ਫੋਰਸ ਕਿਉਂ ਇਕੱਠੀ ਹੋਈ ਆ? ਉਹ ਕਹਿੰਦੇ ਉਹ ਤਾਂ ਵੈਸੇ ਨਸ਼ਿਆਂ ਕਰਕੇ ਇਕੱਠੀ ਹੋਈ ਆ। ਉਹਦੇ ਲਈ ਇੱਕ ਜ਼ਬਰ ਕੀਤਾ, ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ, ਬਜ਼ੁਰਗਾਂ ਨੂੰ ਰਾਤ ਨੂੰ ਇਹਨਾਂ ਨੇ ਜਲੀਲ ਕੀਤਾ। ਕੀ ਲੀਡਰ ਕਿਤੇ ਬਾਹਰ ਨੂੰ ਭੱਜ ਚੱਲੇ ਸੀ? ਲੀਡਰ ਫਿਰ ਫੜੇ ਨਹੀਂ ਸੀ ਜਾ ਸਕਦੇ? ਅਸੀਂ ਵੀ ਅੱਜ ਇੱਥੇ ਬੈਠੇ ਹਾਂ, ਜਦ ਮਰਜ਼ੀ ਬੁਲਾ ਲੈਣ, ਅਸੀਂ ਆਪ ਆ ਜਾਂਗੇ ਗ੍ਰਿਫਤਾਰੀਆਂ ਦੇਣ। ਇਹੋ ਜਿਹੀਆਂ ਗ੍ਰਿਫਤਾਰੀਆਂ ਇਹਨਾਂ ਨੂੰ ਇਸ ਤਰ੍ਹਾਂ ਦੇ ਢੰਗ ਤਰੀਕੇ ਨਹੀਂ ਸੀ ਅਪਣਾ ਅਪਣਾਉਣੇ ਚਾਹੀਦੇ। ਉਹਦੀ ਐਸਕੇਐਮ ਪੂਰਨ ਤੌਰ ਤੇ ਇਹਦੀ ਅੱਜ ਨਿਖੇਧੀ ਕਰਦਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਚੌਵੀ ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਜੋ ਜ਼ਬਰ ਵਿਰੋਧੀ ਨੇ, ਉਹਨਾਂ ਦੀਆਂ ਮੀਟਿੰਗਾਂ ਜ਼ਿਲ੍ਹੇ ਹੈੱਡਕੁਆਟਰਾਂ ਤੇ ਕਰਾਂਗੇ ਤੇ ਉਹਦੀ ਅਠਾਈ ਤਰੀਕ ਨੂੰ ਜਿਹੜੀ ਤਿਆਰੀ ਆ, ਜਿਹੜੇ ਅਸੀਂ ਜ਼ਬਰ ਵਿਰੋਧੀ ਐਕਸ਼ਨ ਕਰਨੇ ਨੇ, ਜਿਹੜੇ ਗਿਆਰਾਂ ਤੋਂ ਤਿੰਨ ਵਜੇ ਤੱਕ ਧਰਨੇ ਦੇਣੇ ਆ ਡੀਸੀਆਂ ਦੇ, ਉਹਦੀ ਅਸੀਂ ਰੂਪਰੇਖਾ ਤਿਆਰ ਕਰਾਂਗੇ। ਦੂਸਰਾ, ਅਸੀਂ ਛੇ ਮੈਂਬਰੀ ਕਮੇਟੀ ਜਿਹੜੀ ਸਾਡੀ ਏਕਤਾ ਕਮੇਟੀ ਆ, ਉਹਨੂੰ ਵੀ ਅਧਿਕਾਰ ਦੇ ਦਿੱਤਾ। ਸਾਨੂੰ ਸੁਨੇਹੇ ਉੱਧਰੋਂ ਵੀ ਆਏ ਨੇ। ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਨੂੰ ਵੀ ਕਹਾਂਗੇ ਜਿਹੜੇ ਜ਼ਬਰ ਵਿਰੋਧੀ ਸਾਡੇ ਇਹ ਫੈਸਲੇ ਨੇ ਅਠਾਈ ਤਰੀਕ ਦੇ, ਚੌਵੀ ਤਰੀਕ ਦੀਆਂ ਮੀਟਿੰਗਾਂ, ਉਹਨਾਂ 'ਚੋਂ ਸਾਰੀਆਂ ਜਥੇਬੰਦੀਆਂ ਵੀ ਹਾਜ਼ਰ ਹੋਣ ਤਾਂ ਕਿ ਰਲ ਕੇ ਇੱਕ ਵੱਡੀ ਲੜਾਈ ਵੱਲ ਨੂੰ ਵਧਿਆ ਜਾ ਸਕੇ। ਇਹ ਅੱਜ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਰਲੀ ਹੋਈ ਆ, ਇਹਨਾਂ ਦੇ ਨਾਲ ਇੱਕ ਵੱਡਾ ਮੋਰਚਾ, ਇੱਕ ਵੱਡੀ ਲੜਾਈ ਲਈ ਅਸੀਂ ਅੱਗੇ ਵਧ ਸਕੀਏ। ਧੰਨਵਾਦ ਜੀ।
ਇੱਕ ਮੈਂ ਜਿਹੜਾ ਜ਼ਬਰ ਵਿਰੋਧੀ ਦਿਵਸ ਦੀ ਗੱਲ ਕੀਤੀ ਹੈ ਕਿ ਅਠਾਈ ਤਰੀਕ ਨੂੰ ਅਸੀਂ ਮਨਾਉਣਾ, ਜ਼ਬਰ ਇਕੱਲੇ ਕਿਸਾਨਾਂ ਤੇ ਨਹੀਂ ਹੈ, ਮੁਲਾਜ਼ਮਾਂ ਤੇ ਵੀ ਹੋ ਰਿਹਾ, ਹੋਰਾਂ ਨੂੰ ਵੀ ਧਮਕਾਇਆ ਜਾ ਰਿਹਾ। ਜਦੋਂ ਕਿ ਇਸ ਜਿਹੜਾ ਜਮਹੂਰੀ ਹੱਕ ਆ ਉਹਦੇ ਵਿੱਚ ਸਭ ਨੂੰ ਆਪਣੀਆਂ ਰੈਲੀਆਂ, ਪ੍ਰਦਰਸ਼ਨ, ਹੜਤਾਲਾਂ ਕਰਨ ਦਾ ਹੱਕ ਹੈ। ਉਹਨਾਂ ਨੂੰ ਵੀ ਧਮਕੀਆਂ ਦੇ ਦੇ ਕੇ ਕਿਸੇ ਨੂੰ ਸਸਪੈਂਡ ਕਰਤਾ, ਕਿਸੇ ਨੂੰ ਕੁਛ ਕਰਤਾ। ਮੈਂ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਵਰਗਾਂ ਨੂੰ ਅਪੀਲ ਕਰਦੇ ਹਾਂ ਅਸੀਂ, ਚਾਹੇ ਕੋਈ ਵੀ ਵਰਗ ਹੈ ਜਿਹੜਾ ਇਸ ਦੇ ਜ਼ਬਰ ਦਾ ਸ਼ਿਕਾਰ ਹੋਇਆ ਵਾ, ਉਹ ਅਠਾਈ ਤਰੀਕ ਨੂੰ ਵੱਡੇ ਜਿਹੜੇ ਅਸੀਂ ਇਕੱਠ ਕਰ ਰਹੇ ਹਾਂ ਉਹਨਾਂ ਦੇ ਵਿੱਚ ਸ਼ਾਮਲ ਹੋਵੇ। ਇਹ ਅਸੀਂ ਬੇਨਤੀ ਕਰਦੇ ਹਾਂ ਸਾਰੇ ਵਰਗਾਂ ਨੂੰ।
ਰਵਿੰਦਰ ਪਟਿਆਲਾ ਜੀ।
ਸਤਿਕਾਰਯੋਗ ਦੋਸਤੋ, ਦਿੱਲੀ ਦੀ ਹਾਰ ਦਾ ਸਾਈਡ ਇਫੈਕਟ ਪੰਜਾਬ ਦੀ ਸਰਕਾਰ ਤੇ ਵਿਜ਼ੀਬਲੀ ਨਜ਼ਰ ਆ ਰਿਹਾ। ਪਿਛਲੇ ਸਮੇਂ ਦਾ ਅਸੀਂ ਪੈਟਰਨ ਦੇਖ ਰਹੇ ਹਾਂ, ਪੰਜਾਬ ਨੂੰ ਇੱਕ ਪੁਲਿਸ ਸਟੇਟ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਸੰਯੁਕਤ ਕਿਸਾਨ ਮੋਰਚੇ ਦਾ ਚੰਡੀਗੜ੍ਹ ਧਰਨਾ ਸੱਤ ਦਿਨਾਂ ਦਾ, ਉਸ ਨੂੰ ਪੰਜਾਬ ਨੂੰ ਖੁੱਲੀ ਜੇਲ੍ਹ ਬਣਾ ਕੇ ਉਹ ਰੋਕਿਆ ਗਿਆ, ਜਦੋਂ ਕਿ ਸਾਡਾ ਜਮਹੂਰੀ ਹੱਕ ਸੀ। ਸਾਰੀ ਕੂਟਨੀਤਿਕ ਤੇ ਸਿਆਸੀ ਨੈਤਿਕਤਾ ਉਲੰਘ ਕੇ ਸਾਥੀ ਬੁਲਾਏ ਗਏ, ਇਨਵਾਈਟ ਸੀ ਉਹ ਡਿਸਕਸ਼ਨ ਲਈ, ਜਦੋਂ ਉਹ ਵਾਪਸ ਜਾ ਰਹੇ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਸੰਸਾਰ ਦੇ ਇਤਿਹਾਸ 'ਚ ਇਹੋ ਜਿਹੀਆਂ ਰੇਅਰ ਐਗਜ਼ਾਮਪਲਾਂ ਹੋਣਗੀਆਂ। ਇਹ ਨੈਤਿਕ ਤੌਰ ਤੇ ਪੰਜਾਬ ਸਰਕਾਰ ਦਾ ਜਿਹੜਾ ਕੂਟਨੀਤਿਕ ਫੇਲਰ ਹੈ ਸਾਰੇ ਦਾ ਸਾਰਾ ਇਹ। ਔਰ ਉਸ ਤੋਂ ਬਾਅਦ 'ਚ ਉੱਥੇ ਬੁਲਡੋਜ਼ਰ, ਇਹ ਕਹਾਣੀਆਂ ਦਾ ਪੈਟਰਨ ਇੱਥੇ ਨਹੀਂ ਹੈ। ਪਟਿਆਲੇ ਕਰਨਲ ਸਾਹਿਬ ਨਾਲ ਜੋ ਕੁਝ ਹੋਇਆ, ਪੁਲਿਸ ਦੀਆਂ ਜਿਸ ਤਰ੍ਹਾਂ ਵਾਗਾਂ ਖੁੱਲੀਆਂ ਛੱਡੀਆਂ ਨੇ ਹੁਣ, ਮਤਲਬ ਇੱਕ ਏਡੇ ਵੱਡੇ ਅਧਿਕਾਰੀ ਦੇ ਨਾਲ ਜਿਸ ਢੰਗ ਨਾਲ ਬਿਹੇਵ ਕੀਤਾ ਗਿਆ, ਅੱਜ ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਪੁਲਿਸ ਅਧਿਕਾਰੀਆਂ ਤੇ ਸਖਤ ਕਾਰਵਾਈ ਕੀਤੀ ਜਾਵੇ। ਅਸੀਂ ਕਰਨਲ ਸਾਹਿਬ ਦੇ ਨਾਲ ਇਸ ਮਾਮਲੇ 'ਚ ਉਹਨਾਂ ਦੇ ਪਰਿਵਾਰ ਨਾਲ ਸਟੈਂਡ ਕਰ ਰਹੇ ਹਾਂ।
ਪਟਿਆਲੇ ਮਹਿੰਦਰਾ ਕਾਲਜ ਦੇ ਵਿੱਚ ਇੱਕ ਵਿਦਿਆਰਥੀ ਇਸ ਕਿਸਾਨਾਂ ਦੇ ਖਿਲਾਫ, ਇਸ ਰਿਪਰੈਸ਼ਨ ਦੇ ਖਿਲਾਫ ਜਦੋਂ ਸਟੂਡੈਂਟ ਪ੍ਰੋਟੈਸਟ ਕਰ ਰਹੇ ਸੀ, ਉਸ ਨੂੰ ਕਾਲਜ ਦੇ ਵਿੱਚੋਂ ਦੀ ਐਂਟਰੀ ਬੈਨ ਕਰ ਦਿੱਤੀ ਗਈ। ਕੀ ਪੰਜਾਬ 'ਚ ਕੋਈ ਡੈਮੋਕ੍ਰੈਟਿਕ ਸਪੇਸ ਨਹੀਂ ਹੈ? ਕੀ ਸਾਡੇ ਕੋਲੇ ਸੰਵਿਧਾਨਕ ਹੱਕ ਨਹੀਂ ਹੈ ਕਿ ਅਸੀਂ ਪ੍ਰੋਟੈਸਟ ਕਰ ਸਕੀਏ? ਕੀ ਪੰਜਾਬ ਸਰਕਾਰ ਸਾਡਾ ਇਹ ਅਧਿਕਾਰ ਖੋਹਣ ਤੇ ਆਈ ਹੈ? ਇਸ ਕਰਕੇ ਅਸੀਂ ਆਪਣੀਆਂ ਸਾਰੀ ਗਤੀਵਿਧੀਆਂ ਨੂੰ ਵਿਰਾਮ ਦਿੰਦੇ ਹੋਏ ਇੱਕ ਵਾਰੀ ਅਠਾਈ ਤਰੀਕ ਨੂੰ ਇਸ ਜ਼ਬਰ ਦੇ ਖਿਲਾਫ ਆਵਾਜ਼ ਉਠਾਵਾਂਗੇ। ਮੰਗ ਕੀਤੀ ਜਾਊਗੀ ਕਿ ਸਾਰੇ ਕਿਸਾਨ ਆਗੂ ਫੌਰੀ ਰਿਹਾ ਕੀਤੇ ਜਾਣ, ਉਹਨਾਂ ਦਾ ਸਾਜੋ ਸਮਾਨ ਵਿੱਚ ਹੀ ਉਹਨਾਂ ਦੇ ਸੰਦ, ਟਰੈਕਟਰ, ਜੋ ਕੁਝ ਵੀ ਹੈ ਉਹ ਵਾਪਸ ਕੀਤਾ ਜਾਵੇ ਉਹਨਾਂ ਨੂੰ, ਔਰ ਪੰਜਾਬ ਦੇ ਲੋਕਾਂ ਨੂੰ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਪੂਰੀ ਜਾਣਕਾਰੀ ਹੈ ਜਿਹੜੀ ਉਹ ਮੁਹੱਈਆ ਕਰਾਈ ਜਾਵੇ। ਇਹ ਸਾਰੀਆਂ ਗੱਲਾਂ ਦੇ ਨਾਲ ਨਾਲ ਜਿਹੜੇ ਹੋਰ ਰਿਪਰੈਸ਼ਨ ਦੇ ਇਸ਼ੂ ਨੇ, ਚਾਹੇ ਉਹ ਕਰਨਲ ਸਾਹਿਬ ਵਾਲਾ, ਜੇ ਵਿਦਿਆਰਥੀ ਬਹਾਲ ਨਾ ਕੀਤਾ, ਉਹਦੀ ਐਂਟਰੀ ਨਾ ਖੋਲੀ, ਇਹ ਸਾਰੀਆਂ ਚੀਜ਼ਾਂ ਤੇ ਅਠਾਈ ਤਰੀਕ ਨੂੰ ਵੱਡੇ ਪ੍ਰਦਰਸ਼ਨ, ਜ਼ਿਲ੍ਹਾ ਕੇਂਦਰਾਂ ਤੇ ਮੁਜ਼ਾਹਰੇ ਕਰਕੇ ਧਰਨੇ ਦਿੱਤੇ ਜਾਣਗੇ ਔਰ ਉਸ ਸਮੇਂ ਮੰਗ ਪੱਤਰ ਹੈ ਜਿਹੜਾ ਉਹ ਸਪਸ਼ਟ ਸਰਕਾਰ ਨੂੰ ਦਿੱਤਾ ਜਾਊ। ਜਿੰਨੀ ਦੇਰ ਤੱਕ ਪੰਜਾਬ ਸਰਕਾਰ ਇਸ ਮਾਮਲੇ 'ਚ ਇਹ ਰਿਪਰੈਸ਼ਨ ਬੰਦ ਕਰਕੇ ਇੱਕ ਸਾਜ਼ਗਾਰ ਮਾਹੌਲ ਨਹੀਂ ਬਣਾਉਂਦੀ, ਉਨੀ ਦੇਰ ਤੱਕ ਸਾਡੇ ਲਈ ਮੁਨਾਸਬ ਨਹੀਂ ਹੈਗਾ ਕਿ ਅਸੀਂ ਸਰਕਾਰ ਨਾਲ ਪੰਜਾਬ ਦੀਆਂ ਮੰਗਾਂ ਤੇ ਕੋਈ ਵੀ ਹਾਲੇ ਚਰਚਾ ਕਰੀਏ। ਅਸੀਂ ਤਿਆਰ ਹਾਂ, ਗੱਲਬਾਤ ਤੋਂ ਕਦੀ ਨਹੀਂ ਭੱਜਦੇ, ਪਰ ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਇੱਕ ਮੁਨਾਸਬ ਮਾਹੌਲ ਤਿਆਰ ਕਰੇ, ਜ਼ਬਰ ਬੰਦ ਕਰਕੇ ਪੰਜਾਬ 'ਚ ਜਮਹੂਰੀ ਪ੍ਰਬੰਧ ਹੈ ਜਿਹੜਾ ਉਸ ਦੀ ਬਹਾਲੀ ਵਾਲੇ ਪਾਸੇ ਨੂੰ ਕਦਮ ਪੁੱਟੇ।
ਸਵਾਲ ਕੋਈ ਸਵਾਲ।
ਕੋਈ ਸਵਾਲ ਹੈ ਕਿਸੇ ਸਾਥੀ ਦਾ ਤਾਂ ਕਰ ਸਕਦੇ।
ਇਹ ਕੀ ਸਮਝਿਆ ਜਾਵੇ ਜੀ, ਵੀ ਹੁਣ ਜਿਵੇਂ ਮੁੱਖ ਮੰਤਰੀ ਚੱਲ ਰਹੇ ਨੇ, ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਹੈ, ਕੀ ਸਮਝਦੇ ਕਿ ਉਹ ਅਸਲ 'ਚ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਜਾਂ ਕੋਈ ਹੋਰ ਕਾਰਨ ਲੱਗਦਾ ਕਿਸੇ ਤਰੀਕੇ ਦਾ ਹੰਕਾਰੀ ਤੌਰ ਦੇ ਉੱਪਰ ਤੁਸੀਂ ਦੇਖਦੇ ਹੋ ਇਹਨੂੰ?
ਦੇਖੋ, ਕੋਈ ਵੀ ਸਰਕਾਰ ਹੈ, ਉਹਦੇ ਲਈ ਇਲੈਕਸ਼ਨ ਮੁੱਖ ਹੁੰਦੀ ਹੈ, ਵੋਟਾਂ ਮੁੱਖ ਹੁੰਦੀਆਂ ਉਹਦੇ ਲਈ। ਇਹ ਜਿਹੜੀ ਘਬਰਾਹਟ ਦੇ ਵਿੱਚੋਂ ਕੀਤਾ ਇਹ ਕੁਛ ਸਾਰਾ ਕੁਛ, ਦਿੱਲੀ ਦੀ ਚੋਣ ਹਾਰਨ ਤੋਂ ਬਾਅਦ ਘਬਰਾਹਟ ਦੇ ਵਿੱਚ ਆਈ ਹੋਈ ਹੈ ਪੰਜਾਬ ਸਰਕਾਰ। ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿਹੜੀ ਐਮ ਐਲ ਏ ਦੀ ਚੋਣ ਆ, ਉੱਥੇ ਇਹਨਾਂ ਨੇ ਜਿਹੜਾ ਆਪਣਾ ਕੋਈ ਵਕਾਰ ਬਣਾਇਆ ਹੋਇਆ ਕਿ ਜੇ ਲੁਧਿਆਣਾ ਨਾ ਜਿੱਤਿਆ ਗਿਆ ਤਾਂ ਪੰਜਾਬ ਚੋਂ ਹਾਰਾਂਗੇ। ਉਹ ਜਿੰਨੀ ਇੰਡਸਟਰੀ ਆ ਲੁਧਿਆਣੇ ਦੇ ਵਿੱਚ, ਜਿਹੜੇ ਕਹਿ ਰਹੇ ਨੇ ਕਿ ਉਹਨਾਂ ਨੂੰ ਘਾਟਾ ਪੈ ਰਿਹਾ, ਘਾਟਾ ਪੈ ਰਿਹਾ, ਉਹਨਾਂ ਦੇ ਦਬਾਅ ਹੇਠ ਆ ਕੇ ਉਹਨਾਂ ਨੇ ਕਿਹਾ ਰਸਤੇ ਖੁਲ੍ਹਾਓ ਜੇ ਐਮ ਐਲ ਏ ਜਿਤਾਉਣਾ ਤਾਂ। ਤਾਂ ਇਸ ਕਰਕੇ ਫਿਰ ਉਹਨਾਂ ਨੇ ਇੱਧਰ ਨੂੰ ਤੁਰੇ ਹੋਏ ਨੇ, ਘਬਰਾਹਟ ਦੇ ਵਿੱਚ ਨੇ। ਇਹ ਘਬਰਾਹਟ ਤੋਂ ਉਹਨਾਂ ਨੂੰ ਬਚਣਾ ਚਾਹੀਦਾ।
ਮਨੀਸ਼ ਸਿਸੋਦੀਆ ਨੂੰ ਪੰਜਾਬ ਦੇ ਇੰਚਾਰਜ ਲਾਤਾ, ਕਿਵੇਂ ਦੇਖਦੇ ਹੋ ਦਿੱਲੀ ਤੋਂ ਜਿਹੜੇ ਅ, ਪੰਜਾਬ ਪ੍ਰਭਾਰੀ ਲਾਤਾ?
ਮੈਨੂੰ ਲੱਗਦਾ ਕਿ ਇਹ ਕੁਐਸਚਨ ਨਹੀਂ, ਸਾਡਾ ਸਿੰਪਲ ਸਿੱਧਾ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਸਾਈਡ ਇਫੈਕਟ ਹੈ ਦਿੱਲੀ ਦੀ ਹਾਰ ਦਾ ਔਰ ਅਮਿਤ ਸ਼ਾਹ ਦੇ ਡਿਜ਼ਾਈਨ ਦੇ ਨਾਲ ਰਲ ਕੇ ਇਹ ਸਾਰਾ ਰਿਪਰੈਸ਼ਨ ਬਿਲਡ ਕਰ ਰਹੀ ਹੈ। ਦੋ ਚੀਜ਼ਾਂ ਦਾ ਖਿਆਲ ਰੱਖੋ।
Indian government free trade agreement ਲਈ U S A, European union ਤੇ ਨਿਊਜ਼ੀਲੈਂਡ ਨਾਲ ਗੱਲਬਾਤ ਚਲਾ ਰਹੀ ਹੈ। ਇਹ ਸਾਰਾ ਕੁਝ ਸੰਸਾਰ ਦੀਆਂ ਵੱਡੀਆਂ ਬਹੁਕੌਮੀ ਕੰਪਨੀਆਂ ਸਾਹਮਣੇ ਦੇਸ਼ ਨੂੰ ਵੇਚਣ ਦੀ ਤਿਆਰੀ ਹੈ। ਕੀ ਭਗਵੰਤ ਮਾਨ ਸਾਹਿਬ ਇਸ ਮਾਮਲੇ 'ਚ ਸਰਕਾਰ ਦੀ ਮਦਦ ਕਰ ਰਹੇ ਨੇ? ਉਹ ਕਹਿ ਰਹੇ ਨੇ ਕਿ ਇਸ ਰਸਤਿਆਂ ਦੇ ਰੁਕਣ ਕਰਕੇ ਇੰਪਲੋਇਮੈਂਟ ਜਨਰੇਸ਼ਨ ਨਹੀਂ ਹੋਈ। ਸਾਡਾ ਇੱਕੋ ਹੈ ਕਿ ਤਿੰਨ ਸਾਲਾਂ ਦਾ ਆਪਣਾ ਫੇਲਰ ਕਿਸਾਨਾਂ ਦੇ ਉੱਪਰ ਨਾ ਸੁੱਟੋ। ਪੰਜਾਬ ਹਾਈ ਕੋਰਟ ਦਾ ਫੈਸਲਾ ਸੀਗਾ ਕਿ ਰਾਹ ਹਰਿਆਣੇ ਨੇ ਰੋਕੇ ਨੇ, ਕਿਸਾਨਾਂ ਨੇ ਨਹੀਂ ਰੋਕੇ। ਆਪਣੀ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸਾਡੇ ਮਿਨਿਸਟਰ ਬੋਲ ਰਹੇ ਨੇ, ਇਹ ਗੱਲ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ। ਕਿਸਾਨਾਂ ਨਾਲ ਮਸਲੇ ਗੱਲਬਾਤ ਰਾਹੀਂ ਹੱਲ ਕਰਕੇ ਪੰਜਾਬ ਸਰਕਾਰ ਨੇ ਕਿਉਂ ਨਹੀਂ ਦਬਾਅ ਬਣਾਇਆ ਕਿ ਮੀਟਿੰਗ ਇੰਨੀ ਲੇਟ ਗਈ ਹੈ, ਉਹ ਮੀਟਿੰਗ ਛੇਤੀ ਹੋਵੇ ਤਾਂ ਜੋ ਮਸਲੇ ਹੱਲ ਹੋਣ? ਪੰਜਾਬ ਸਰਕਾਰ ਨੂੰ ਕਿਸਾਨਾਂ ਦੀ ਬਾਂਹ ਫੜਨ ਵਾਲੇ ਪਾਸੇ, ਪੰਜਾਬ ਦੇ ਬਾਕੀ ਵਰਗਾਂ ਦੀ ਬਾਂਹ ਫੜਨ ਵਾਲੇ ਪਾਸੇ ਆਉਣਾ ਚਾਹੀਦਾ, ਨਾ ਕਿ ਜ਼ਬਰ ਨਾਲ ਲੋਕਾਂ ਦੇ ਮੰਗਾਂ ਮਸਲਿਆਂ ਦੀ ਆਵਾਜ਼ ਨੂੰ ਦਬਾਇਆ ਜਾਵੇ। ਜ਼ਬਰ ਨਾਲ ਕਦੇ ਮਸਲੇ ਹੱਲ ਨਹੀਂ ਹੁੰਦੇ, ਇਸੇ ਕਰਕੇ ਜ਼ਬਰ ਦੇ ਖਿਲਾਫ ਅਠਾਈ ਤਰੀਕ ਨੂੰ ਪ੍ਰੋਟੈਸਟ ਹੋਣਗੇ।
ਅੱਜ ਦੀ ਅੱਜ ਦੀ ਇੱਕ ਇੱਕ ਮਿੰਟ, ਅੱਜ ਦੀ ਤੁਹਾਡੀ ਖਬਰ ਇਹ ਸੀ ਕਿ ਤੁਸੀਂ ਮੀਟਿੰਗ 'ਚ ਨਹੀਂ ਜਾ ਰਹੇ, ਪਰ ਹੁਣ ਖਬਰ ਇਹ ਬਣ ਰਹੀ ਹੈ ਕਿ ਤੁਸੀਂ ਰਾਜ ਭਵਨ ਵੱਲ, ਪੰਜਾਬ ਦੀ ਵਿਧਾਨ ਸਭਾ ਵੱਲ ਮਾਰਚ ਨਹੀਂ ਕਰ ਰਹੇ।
ਮਨੀਸ਼ ਸਿਸੋਦੀਆ ਨੂੰ ਜਿਹੜਾ ਇੰਚਾਰਜ ਲਾਇਆ ਗਿਆ ਜੀ, ਉਹਦਾ ਜਵਾਬ ਦੇ ਦਿਓ ਜੀ।
ਉਹਨੂੰ ਕੀ ਸਮਝੀਏ ਕਿ ਹੁਣ ਆਪਣੀ ਗ੍ਰਿਫਤਾਰੀ ਤੋਂ ਡਰ ਲੱਗਦਾ ਕਿ ਐਸਕੇਐਮ ਕਿਉਂ ਨਹੀਂ ਗਿਆ ਫਿਰ ਮਾਰਚ ਤੋਂ ਪਿੱਛੇ ਕਿਉਂ ਹਟਿਆ?
ਅੱਜ ਕੋਈ ਮੀਟਿੰਗ।
ਬਿਲਕੁਲ ਨਹੀਂ। ਜਿਹੜਾ ਅਸੀਂ ਕਿਹਾ ਕਿ ਉਹ ਜਿਹੜੀਆਂ ਜਨਰਲ ਮੰਗਾਂ ਸਾਡੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ, ਅੱਜ ਜਿਹੜਾ ਜ਼ਬਰ ਕੀਤਾ ਇਹ ਉੱਪਰ ਆ ਗਿਆ ਉਹਦੇ, ਇਸ ਕਰਕੇ ਅਸੀਂ ਉਹਨੂੰ ਸਸਪੈਂਡ ਕੀਤਾ। ਨਾ ਕਿ ਡਰ ਆ, ਨਾ ਕਦੇ ਡਰੇ ਆ ਤੇ ਨਾ ਹੀ ਡਰਨਾ ਸੀ।
ਮੈਂ ਦੀਪਕ ਜੀ ਇੱਕੋ ਗੱਲ ਕਹਿਣੀ ਚਾਹੁੰਦਾ, ਸਰਕਾਰ ਨੇ ਜੇ ਜ਼ਬਰ ਦਾ ਰਸਤਾ ਬੰਦ ਨਾ ਕੀਤਾ ਤਾਂ ਕੱਲਾ ਵਿਧਾਨ ਸਭਾ ਵੱਲ ਮਾਰਚ ਨਹੀਂ, ਸਾਨੂੰ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਵੀ ਪ੍ਰਦਰਸ਼ਨ ਨਹੀਂ ਕਰੇ ਦਿੱਤੇ ਜਾਣਗੇ। ਅਣਐਲਾਨੀ ਐਮਰਜੈਂਸੀ ਹੈ ਔਰ ਇਸੇ ਨੂੰ ਚੁਣੌਤੀ ਹੈ। ਜਿੱਥੋਂ ਤੱਕ ਜੇ ਫੜਨ ਦਾ ਸਵਾਲ ਹੈ, ਅਸੀਂ ਨਾ ਪਹਿਲਾਂ ਕਦੇ ਇਸ ਮਾਮਲੇ 'ਚ ਪਿੱਛੇ ਹਟੇ ਹਾਂ। ਸੰਘਰਸ਼ ਦੇ ਰਾਹ 'ਚੋਂ ਅਸੀਂ ਲੋਕਾਂ ਦੀ ਆਵਾਜ਼ ਉਠਾਉਣੀ, ਕਿਸਾਨਾਂ ਦੇ ਮੰਗਾਂ ਮਸਲੇ ਉਠਾਉਣੇ ਨੇ, ਵਾਜਬ ਮੰਗਾਂ ਮਸਲੇ ਉਠਾਉਣੇ ਨੇ। ਜੇ ਇਹਨਾਂ ਨੂੰ ਹੱਲ ਨਹੀਂ ਕਰਨਾ, ਸਰਕਾਰ ਸਿਰਫ ਤਾਨਾਸ਼ਾਹੀ ਔਰ ਜ਼ਬਰ ਕਰਨਾ ਚਾਹੁੰਦੀ ਹੈ, ਤਾਂ ਪੰਜਾਬ ਦੀ ਕਿਸਾਨ ਲਹਿਰ ਨੂੰ ਇਹ ਚੁਣੌਤੀ ਮਨਜ਼ੂਰ ਹੈ, ਅਸੀਂ ਇਹਦਾ ਜਵਾਬ ਦੇਵਾਂਗੇ।